ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Teena's collection. ਅੱਜ ਦਾ offer ਬਹੁਤ ਹੀ ਪਿਆਰਾ ਆਇਆ ਹੈ ਜੀ। ਤਿੰਨ ਸੂਟ ਜਿਹੜੇ ਆ ਤੁਸੀਂ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਚੂਜ਼ ਕਰ ਸਕਦੇ ਹੋ। ਇਹਨਾਂ ਤਿੰਨਾਂ ਦਾ ਪ੍ਰਾਈਸ ਜਿਹੜਾ ਰਹਿਣ ਵਾਲਾ ਓਨਲੀ 800। 800 ਦੇ ਵਿੱਚ ਜਿਹੜੇ ਆ ਤੁਹਾਨੂੰ ਤਿੰਨ ਸੂਟ ਜੀ ਮਿਲਣਗੇ। ਬਹੁਤ ਹੀ ਪਿਆਰਾ ਫੈਬਰਿਕ ਹੈ, muslin cotton, 2.5 metre bottom, 2.5 metre shirt ਰਹੇਗੀ ਜੀ। ਜਿਸ ਕਿਸੇ ਨੂੰ ਵੀ ਆਰਟੀਕਲ ਪਸੰਦ ਆਂਦਾ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਲਓ ਮੇਰੇ ਨੰਬਰ ਤੇ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਤੇ ਜਲਦੀ ਜਲਦੀ ਫਟਾਫਟ ਆਪਣਾ ਆਰਡਰ ਬੁੱਕ ਕਰਵਾ ਲਓ। ਬਹੁਤ ਹੀ ਪਿਆਰਾ offer ਆਇਆ ਆ, 800 ਦੇ ਤਿੰਨ ਸੂਟ ਕੋਈ ਵੀ ਚੂਜ਼ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਫੈਬਰਿਕ ਆ, ਸੌਫਟ ਫੈਬਰਿਕ ਰਹਿਣ ਵਾਲਾ ਹੈ ਜੀ। ਅਲੱਗ-ਅਲੱਗ ਤਿੰਨ ਸੂਟ ਤੁਸੀਂ ਚੂਜ਼ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਫਟਾਫਟ ਆਰਡਰ ਦੇ ਲਓ ਜੀ। ਇਹ offer ਜਿਹੜਾ ਹੈ ਓਨਲੀ ਅੱਜ ਤੱਕ ਦਾ ਹੀ ਹੈ। ਜੇ ਕਿਸੇ ਨੂੰ ਵੀ ਇਹ ਆਰਟੀਕਲ ਪਸੰਦ ਆਂਦਾ ਹੈ, ਆਪਣਾ ਆਰਡਰ ਜਲਦੀ ਜਲਦੀ ਬੁੱਕ ਕਰਵਾ ਲਓ ਸਕਰੀਨਸ਼ਾਟ ਭੇਜ ਕੇ ਮੇਰੇ ਨੰਬਰ ਤੇ, ਔਰ ਆਪਣਾ ਐਡਰੈਸ ਤੇ ਪੇਮੈਂਟ ਸਕਰੀਨਸ਼ਾਟ ਫਟਾਫਟ ਭੇਜ ਦਿਓ ਜੀ। Thank you so much.